ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ। ਜਿੰਨੇ ਵੀ ਸੂਟ ਆਪਾਂ ਤੁਹਾਨੂੰ ਦਿਖਾਵਾਂਗੇ, ਸਾਰੇ ਆਪਾਂ ਕਿਸ ਫੈਬਰਿਕ ਦੇ ਉੱਪਰ ਰੈਡੀ ਕੀਤੇ ਨੇ, ਕਿਸ ਕਲਰ ਦੇ ਉੱਪਰ ਰੈਡੀ ਕੀਤੇ ਨੇ, ਪ੍ਰੋਪਰ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ। ਪਲੀਜ਼ ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ, ਠੀਕ ਹੈ ਜੀ? ਕਿਉਂਕਿ ਆਪਾਂ ਵੀਡੀਓ 'ਚ ਜਾਣਕਾਰੀ ਦਿੱਤੀ ਹੁੰਦੀ ਸੂਟਾਂ ਬਾਰੇ, ਫੈਬਰਿਕ ਬਾਰੇ, ਵਰਕ ਬਾਰੇ। ਜਦੋਂ ਤੁਸੀਂ ਵੀਡੀਓ ਸਕਿਪ ਕਰਕੇ ਦੇਖ ਦਿੰਦੇ ਹੋ, ਤੁਹਾਨੂੰ ਜਿਹੜੀ ਆਪਾਂ ਦੱਸਿਆ ਹੁੰਦਾ ਫੈਬਰਿਕ ਬਾਰੇ, ਵਰਕ ਬਾਰੇ, ਉਹ ਤੁਸੀਂ ਸਕਿਪ ਕਰ ਦਿੰਦੇ ਹੋ ਐਂਡ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਤੁਸੀਂ ਇਸ ਨੂੰ ਕਿਸ ਫੈਬਰਿਕ ਦੇ ਉੱਪਰ ਬਣਾ ਸਕਦੇ ਹੋ ਜਾਂ ਇਹ ਸੂਟ ਕਿਸ ਫੈਬਰਿਕ ਦੇ ਉੱਪਰ ਬਣੇ ਹੋਏ ਨੇ, ਠੀਕ ਹੈ ਜੀ? ਤੇ ਲਓ ਜੀ, ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਹੈ, ਕੋਈ ਵੀ ਕਲਰ ਪਸੰਦ ਹੈ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਡਿਜ਼ਾਈਨ ਐਂਡ ਕਲਰ ਜਿਹੜੇ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ? ਤੇ ਤੁਸੀਂ ਆਰਡਰ ਕਿਵੇਂ ਕਰਨਾ? ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਸਾਡੇ ਤੋਂ ਪ੍ਰਾਈਸ ਜਿਹੜੀ ਸੂਟ ਦੀ ਲੈ ਸਕਦੇ ਹੋ। ਲਓ ਜੀ, ਫਸਟ ਕਲਰ ਬਹੁਤ ਹੀ ਪਿਆਰਾ ਜਿਹਾ। ਐਂਡ ਜਿਹੜੀਆਂ ਭੈਣਾਂ ਸਾਨੂੰ ਰੈਗੂਲਰ ਸਾਡੀਆਂ ਵੀਡੀਓਜ਼ ਦੇਖਦੀਆਂ ਨੇ, ਉਹਨਾਂ ਨੂੰ ਪਤਾ ਹੈ ਕਿ ਆਪਾਂ ਇਹ ਵਾਲਾ ਡਿਜ਼ਾਈਨ ਪਹਿਲਾਂ ਵੀ ਰੈਡੀ ਕਰ ਚੁੱਕੇ ਹਾਂ ਐਂਡ ਕਾਫੀ ਵਾਰ ਇਹ ਡਿਜ਼ਾਈਨ ਜਿਹੜਾ ਆਪਾਂ ਬਣਾ ਚੁੱਕੇ ਹਾਂ। ਪਹਿਲਾਂ ਆਪਣਾ ਮਾਊਸ ਕਲਰ ਦੇ ਉੱਪਰ ਕਾਫੀ ਜ਼ਿਆਦਾ ਟ੍ਰੈਂਡ ਚੱਲ ਰਿਹਾ ਸੀ ਇਹ ਵਾਲਾ ਡਿਜ਼ਾਈਨ, ਇਸ ਵਾਰ ਜਿਹੜਾ ਹੁਣ ਇਹ ਬਲੂ ਦੇ ਉੱਪਰ ਚੱਲ ਰਿਹਾ, ਠੀਕ ਹੈ ਜੀ? ਲਓ ਜੀ, ਚੈੱਕ ਕਰੋ, ਬਹੁਤ ਹੈਵੀ ਕੰਮ ਆਪਣੇ ਨੈਕ ਦੇ ਉੱਪਰ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਇਹਦੇ ਵਿੱਚ ਜਿਹੜਾ ਆਪਾਂ ਨੇ ਥ੍ਰੈਡ ਲਗਾਇਆ ਹੋਇਆ, ਤੁਸੀਂ ਦੇਖ ਸਕਦੇ ਹੋ, light and dark colour the thread ਆਪਾਂ ਰੱਖਿਆ ਹੋਇਆ। ਇਹ ਜ਼ਰਦੋਜ਼ੀ ਦੇ ਵਿੱਚ ਸਾਰਾ ਕੰਮ ਹੈ ਜੀ। ਜ਼ਰਦੋਜ਼ੀ ਦਾ ਕੰਮ ਥੋੜਾ ਟਫ ਹੁੰਦਾ ਤੇ ਬਟ ਬਹੁਤ ਸੋਹਣਾ ਲੱਗਦਾ। ਤੁਸੀਂ ਦੇਖ ਸਕਦੇ ਹੋ, ਨੈਕ ਦੇ ਉੱਪਰ ਹੈਵੀ ਕੰਮ ਹੈ ਜੀ। ਇਸ ਤਰੀਕੇ ਨਾਲ ਆਪਣੀ ਬਾਜ਼ੂ ਦੇ ਉੱਪਰ ਕੰਮ ਹੈ। ਬਹੁਤ ਹੀ ਪਿਆਰਾ ਜਿਹਾ ਸਾਫ ਸੁਥਰਾ ਕੰਮ ਹੈ। ਮੈਂ ਹਮੇਸ਼ਾ ਹੀ ਕਹਿਣੀ ਹੁੰਨੀ ਆ ਕਿ ਬੁਟੀਕ ਦੇ ਸੂਟ ਦਾ ਇਹੀ ਫਰਕ ਹੁੰਦਾ ਕਿ ਉਹ ਸ਼ਾਪ ਵਾਲੇ ਸੂਟ ਦੇ ਨਾਲ ਮੈਚ ਨਹੀਂ ਕਰਦਾ, ਠੀਕ ਹੈ ਜੀ? ਲਓ ਜੀ, ਚੈੱਕ ਕਰੋ ਪ੍ਰੋਪਰ ਇਸ ਤਰੀਕੇ ਦੇ ਨਾਲ ਹੈਵੀ ਤੁਸੀਂ ਦੇਖ ਸਕਦੇ ਹੋ ਘੇਰਾ ਬਣਿਆ ਹੋਇਆ, ਚਾਕ ਹਿੱਪ ਤੱਕ ਤੁਸੀਂ ਦੇਖ ਸਕਦੇ ਹੋ ਕੰਮ ਕੀਤਾ ਹੋਇਆ। ਇਹ ਤੁਹਾਡੇ ਮੈਜ਼ਰਮੈਂਟ ਦੇ ਅਕੋਰਡਿੰਗ ਰੈਡੀ ਹੋਣਾ, ਠੀਕ ਹੈ ਜੀ? ਕਈ ਵਾਰ ਸਾਨੂੰ ਭੈਣਾਂ ਦੇ ਮੈਸੇਜ ਆ ਜਾਂਦਾ ਕਿ ਅਮਨ, ਸਾਨੂੰ ਅਰਜੈਂਟ ਸੂਟ ਚਾਹੀਦੇ ਨੇ, ਤੁਹਾਡੇ ਕੋਲ ਕੋਈ ਰੈਡੀ ਪਏ ਨੇ? ਦੇਖੋ, ਸਾਡੇ ਕੋਲ ਰੈਡੀ ਕੁਝ ਨਹੀਂ ਪਿਆ ਹੁੰਦਾ, ਅਸੀਂ ਤੁਹਾਡੇ ਮੈਜ਼ਰਮੈਂਟ ਦੇ ਅਕੋਰਡਿੰਗ ਰੈਡੀ ਕਰਦੇ ਹਾਂ, ਠੀਕ ਹੈ ਜੀ? ਕਿਉਂਕਿ ਸਾਡੇ ਕੋਲ ਕੋਈ ਸ਼ਾਪ ਵਾਲਾ ਕੰਮ ਨਹੀਂ ਹੈਗਾ, ਸਾਡੇ ਕੋਲ ਪ੍ਰੋਪਰ ਬੁਟੀਕ ਵਾਲਾ ਕੰਮ ਹੈ, ਠੀਕ ਹੈ ਜੀ? ਅਗਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਹੈ, ਸੇਮ ਕਲਰ ਪਸੰਦ ਹੈ, ਤੁਸੀਂ ਐਜ਼ it ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਕਲਰ ਕੋਈ ਹੋਰ ਲਾਈਕ ਕਰਦੇ ਹੋ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਲਰ ਸਾਨੂੰ ਦੱਸ ਕੇ ਆਪਣੇ ਲਈ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਇਸ ਤਰੀਕੇ ਨਾਲ ਰਹੇਗੀ ਜੀ ਇਹਦੀ ਬਾਟਮ। ਬਾਟਮ ਦੇ ਉੱਪਰ ਵੀ ਆਪਾਂ ਵਰਕ ਕੀਤਾ ਹੋਇਆ। ਬਹੁਤ ਹੈਵੀ ਸੂਟ ਹੈ ਜੀ, ਬਹੁਤ ਹੈਵੀ ਕੰਮ ਹੈ ਇਹਦੇ ਉੱਪਰ। ਇਹਦੀ ਜ਼ਰਦੋਜ਼ੀ ਇਹ ਕਾਫੀ ਟਾਈਮ ਲੈ ਜਾਂਦੀ ਹੈ, ਠੀਕ ਹੈ ਜੀ? ਇਹਨੂੰ ਕਰਨ ਦੇ ਵਿੱਚ ਕਾਫੀ ਸਮਾਂ ਲੱਗ ਜਾਂਦਾ, ਠੀਕ ਹੈ ਜੀ? ਇਸ ਤਰੀਕੇ ਦੇ ਨਾਲ। ਐਂਡ ਅਗਰ ਆਪਾਂ ਫੈਬਰਿਕ ਦੀ ਗੱਲ ਕਰੀਏ ਤਾਂ ਫੈਬਰਿਕ ਇੱਥੇ ਆਪਾਂ ਰੱਖਿਆ ਹੋਇਆ ਜੀ ਰਾਅ ਸਿਲਕ, ਜਿਹਨੂੰ ਸੈਮੀ ਆਪਾਂ ਖਾਦੀ ਸਿਲਕ ਕਹਿ ਦਿੰਦੇ ਆ। ਬਹੁਤ ਫਾਈਨ ਕੁਆਲਿਟੀ ਦੀ ਹੈ, ਚਾਹੇ ਉਹ ਸੈਮੀ ਫੈਬਰਿਕ ਹੋਵੇ ਚਾਹੇ ਫੁੱਲ ਪਿਓਰ, ਹਮੇਸ਼ਾ ਹੀ ਕੁਆਲਿਟੀ ਜਿਹੜੀ ਆਪਾਂ ਅੱਛੀ ਲੈ ਕੇ ਆਉਂਦੇ ਹਾਂ ਤੁਹਾਡੇ ਵਾਸਤੇ। ਲਓ ਜੀ, ਹੁਣ ਗੱਲ ਕਰਦੇ ਆਪਾਂ ਸਟਿਚਿੰਗ ਦੀ। ਫਿਨਿਸ਼ਿੰਗ ਪੱਟੀ ਆਪਾਂ ਹਰੇਕ ਸੂਟ ਨੂੰ ਦੇ ਰਹੇ ਹਾਂ ਜੀ, ਕਿਉਂਕਿ ਉਹਦਾ ਲੁੱਕ ਜਿਹੜੀ ਬਹੁਤ ਵਧੀਆ ਲੱਗਦੀ ਹੈ। ਕਈ ਵਾਰ ਇਦਾਂ ਹੁੰਦਾ ਕਿ ਕੁਛ ਨਾ ਸਿਰਫ ਚਾਕਾਂ ਚਾਕਾਂ ਦੇ ਉੱਪਰ ਫਿਨਿਸ਼ਿੰਗ ਪੱਟੀ ਦੇ ਦਿੰਦੇ ਨੇ, ਇਹਦਾ ਮਤਲਬ ਇਹ ਹੈ ਕਿ ਉਹ ਸੂਟ ਦੀ ਜਿਹੜੀ ਲੁੱਕ ਹੈ ਪ੍ਰੋਪਰ ਨਹੀਂ ਬਣੇਗੀ, ਚਾਹੇ ਤੁਸੀਂ ਜਿੰਨੇ ਮਰਜ਼ੀ ਪੈਸੇ ਲਗਵਾ ਲਓ, ਠੀਕ ਹੈ ਜੀ? ਜਦੋਂ ਆਪਾਂ ਹੈਂਡ ਵਰਕ ਕਰਵਾ ਰਹੇ ਹਾਂ ਸੂਟ ਦੇ ਉੱਪਰ ਤਾਂ ਸਟਿਚਿੰਗ ਦੇ ਵਿੱਚ ਵੀ ਕੋਈ ਕਮੀ ਪੇਸ਼ੀ ਨਹੀਂ ਹੋਣੀ ਚਾਹੀਦੀ। ਲਓ ਜੀ, ਬਾਟਮ ਦੇ ਉੱਪਰ ਕੰਮ ਮਿਲੇਗਾ ਐਂਡ ਇਸ ਤਰੀਕੇ ਨਾਲ ਤੁਹਾਨੂੰ ਦੁਪੱਟਾ ਮਿਲੇਗਾ। ਫੁੱਲ ਹੈਵੀ ਦੁਪੱਟਾ ਹੈ ਜੀ, ਦੁਪੱਟੇ ਦੇ ਉੱਪਰ ਵੀ ਫੁੱਲ ਹੈਵੀ ਵਰਕ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ।
ਪਹਿਲਾਂ ਆਪਾਂ ਕੀਤਾ ਸੀ ਫੋਰ ਸਾਈਡ ਵਰਕ, ਠੀਕ ਹੈ ਜੀ। ਬਟ ਇਸ ਵਾਰ ਭੈਣ ਕਹਿ ਰਹੀ ਸਾਡੇ ਨਾਲ ਥੋੜਾ ਜਿਹਾ ਮੈਨੂੰ ਇਹਨੂੰ ਬਜਟ ਦੇ ਵਿੱਚ ਰੱਖ ਦਿਓ, ਬਟ ਆਪਾਂ ਫਿਰ ਫੋਰ ਸਾਈਡ ਵਰਕ ਜਿਹੜਾ ਕੱਟ ਦਿੱਤਾ, ਕਿਉਂਕਿ ਫੋਰ ਸਾਈਡ ਵਰਕ ਨਾਲ ਕਾਫੀ ਜ਼ਿਆਦਾ ਪ੍ਰਾਈਸ ਦਾ ਫਰਕ ਪੈ ਜਾਂਦਾ। ਅਗਰ ਤੁਸੀਂ ਫੋਰ ਸਾਈਡ ਵਰਕ ਲਾਈਕ ਕਰਦੇ ਹੋ, ਤੁਸੀਂ ਸਾਡੀ ਇੰਸਟਾਗ੍ਰਾਮ ਤੇ ਜਾ ਕੇ ਵੀਡੀਓ ਦੇਖ ਸਕਦੇ ਹੋ, ਉੱਤੇ ਆਪਾਂ ਫੋਰ ਸਾਈਡ ਵਰਕ ਦੇ ਨਾਲ ਦੁਪੱਟੇ ਦੇ ਨਾਲ ਵੀਡੀਓ ਜਿਹੜੀ ਅਪਲੋਡ ਕੀਤੀ ਹੋਈ ਹੈ, ਠੀਕ ਹੈ ਜੀ। ਅਗਰ ਤੁਸੀਂ ਐਜ਼ it ਹੀ ਬਣਾਉਣਾ ਚਾਹੁੰਦੇ ਹੋ, ਤੁਸੀਂ ਐਜ਼ it ਵੀ ਕਰਵਾ ਸਕਦੇ ਹੋ। ਇੱਕ ਗੱਲ ਹੋਰ, ਇੱਥੇ ਦੁਪੱਟਾ ਆਪਾਂ ਪਿਓਰ ਔਰਗੈਂਜ਼ਾ ਦਾ ਰੱਖਿਆ ਹੋਇਆ, ਬਿਲਕੁਲ ਲਾਈਟ weight ਹੈ। ਦੇਖੋ ਹਲਕਾ ਜਿਹਾ ਸਲਿਪਰੀ ਇਹ ਹੁੰਦਾ ਹੈ, ਕਿਉਂਕਿ ਇਹਦੇ ਵਿੱਚ ਨਾਈਲੋਨ ਜ਼ਿਆਦਾ ਹੁੰਦੀ ਹੈ, ਨਾ ਤਾਂ ਇਹ ਫੋਲਡ ਚੰਗੀ ਤਰੀਕੇ ਨਾਲ ਹੁੰਦਾ ਹੈ। ਬਟ ਇਹ ਕਿ ਦੁਪੱਟਾ ਸੋਹਣਾ ਬਹੁਤ ਲੱਗਦਾ ਜਦੋਂ ਆਪਾਂ ਹੈਵੀ ਸੂਟ ਵੇਅਰ ਕਰਦੇ ਹਾਂ, ਵਰਕ ਕਾਫੀ ਜ਼ਿਆਦਾ ਹੁੰਦਾ। ਤੁਸੀਂ ਇਹ ਦੁਪੱਟਾ ਜਦੋਂ ਉੱਪਰ ਲਾਓਗੇ ਤਾਂ ਸਾਰਾ ਤੁਹਾਡਾ ਜਿਹੜਾ ਵਰਕ ਹੈ ਸੂਟ ਦਾ ਉਹ ਦਿਖੇਗਾ, ਬਹੁਤ ਸੋਹਣਾ ਲੱਗੇਗਾ, ਠੀਕ ਹੈ ਜੀ। ਲਓ ਜੀ, ਸੇਮ ਕਲਰ ਕਰਵਾ ਸਕਦੇ ਹੋ, ਕਲਰ ਤੁਸੀਂ ਚੇਂਜ ਕਰਨਾ ਤੁਸੀਂ ਚੇਂਜ ਵੀ ਕਰ ਸਕਦੇ ਹੋ। ਐਂਡ ਮੈਂ ਹਮੇਸ਼ਾ ਹੀ ਕਹਿੰਦੀ ਆ ਕਿ ਜਿਪ ਲਟਕਣ ਜੋ ਵੀ ਤੁਸੀਂ ਐਡ ਔਨ ਕਰਵਾਉਣਾ, ਤੁਸੀਂ ਸਾਨੂੰ ਸੂਟ ਦੇ ਵਿੱਚ ਮੈਂਸ਼ਨ ਕਰਨਾ ਆਪਣੇ ਮੈਜ਼ਰਮੈਂਟ ਦੇ ਵਿੱਚ ਕਿ ਆਪਣਾ ਵੀ ਅਸੀਂ ਇਦਾਂ ਸਾਨੂੰ ਜਿਪ ਚਾਹੀਦੀ, ਸਾਨੂੰ ਲਟਕਣ ਚਾਹੀਦੀ, ਜੋ ਵੀ ਐਡ ਔਨ ਕਰਾਉਣਾ, ਸਲਵਾਰ ਤੁਸੀਂ ਸਟ੍ਰੇਟ ਬਣਾਉਣੀ, ਪਾਕਿਸਤਾਨੀ ਬਣਾਉਣੀ, ਸਿੰਪਲ ਬਣਾਉਣੀ ਹੈ, ਠੀਕ ਹੈ, ਸਾਨੂੰ ਸਾਰਾ ਕੁਝ ਤੁਸੀਂ ਮੈਜ਼ਰਮੈਂਟ ਦੇ ਵਿੱਚ ਮੈਂਸ਼ਨ ਕਰਨਾ ਹੈ, ਠੀਕ ਹੈ ਜੀ। ਲਓ ਜੀ, ਬਹੁਤ ਸੋਹਣਾ ਜਿਹਾ ਕਲਰ ਹੈ। ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਤੋਂ ਪ੍ਰਾਈਸ ਜਿਹੜੀ ਲੈ ਸਕਦੇ ਹੋ, ਠੀਕ ਹੈ ਜੀ। ਲਓ ਜੀ, ਅਗਲਾ ਕਲਰ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ ਵਾਲਾ। ਜਿਹੜੀਆਂ ਭੈਣਾਂ ਸਾਨੂੰ ਰੈਗੂਲਰ ਦੇਖਦੀਆਂ, ਉਹਨਾਂ ਸਾਰੀਆਂ ਭੈਣਾਂ ਨੂੰ ਪਤਾ ਹੈ ਕਿ ਇਹ ਵੀ ਡਿਜ਼ਾਈਨ ਸਾਡਾ ਕਾਫੀ ਟਾਈਮ ਤੋਂ ਬਣ ਰਿਹਾ ਜੀ। ਐਂਡ ਇੱਕ ਸੂਟ ਆਪਾਂ ਇਹ ਰੈਡੀ ਕੀਤਾ ਸੀ, ਉਹਨਾਂ ਨੇ ਆਪਣੀ ਐਨੀਵਰਸਰੀ ਲਈ ਬਣਾਇਆ ਸੀ, ਤੇ ਉਸ ਤੋਂ ਬਾਅਦ ਸਾਡਾ ਇਹ ਡਿਜ਼ਾਈਨ ਇੰਨਾ ਕੁ ਜ਼ਿਆਦਾ ਵਾਇਰਲ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਇਹ ਡਿਜ਼ਾਈਨ ਕਾਫੀ ਹੋਰ ਬੁਟੀਕ ਵਾਲੇ ਵੀ ਸਾਡਾ ਬਣਾ ਰਹੇ ਨੇ, ਬਟ ਦੇਖੋ ਜੋ ਸਾਨੂੰ ਪਤਾ ਅਸੀਂ ਕੀ ਮਟੀਰੀਅਲ ਐਡ ਔਨ ਕੀਤਾ, ਕਿਵੇਂ ਨੈਕ ਨੂੰ ਸ਼ੇਪ ਦੇਣੀ ਹੈ ਨਾ, ਉਹ ਸਾਰਾ ਕੁਝ ਸਾਨੂੰ ਪ੍ਰੋਪਰ ਤਰੀਕੇ ਨਾਲ ਪਤਾ। ਹਾਂ, ਕੁਝ ਇਦਾਂ ਹੁੰਦਾ ਕਈ ਵਾਰ ਆਪਾਂ ਕਹਿੰਦੇ ਕਿ ਆਪਾਂ ਇਹ ਬੁਟੀਕ ਦਾ ਡਿਜ਼ਾਈਨ ਤਾਂ ਆਪਾਂ ਕਰ ਲਿਆ, ਬਟ ਉਹ ਹੁੰਦਾ ਕਿ ਕਾਪੀ ਹੋ ਜਾਂਦੀ, ਬਟ ਉਹ ਚੀਜ਼ ਦੀ ਲੁੱਕ ਜਿਹੜੀ ਕ੍ਰੀਏਟ ਨਹੀਂ ਕਰ ਸਕਦੇ ਹੈਗੇ, ਠੀਕ ਹੈ ਜੀ। ਲਓ ਜੀ, ਨੈਕ ਚੈੱਕ ਕਰੋ ਪਹਿਲਾਂ ਤਾਂ, ਬਹੁਤ ਪਿਆਰਾ ਜਿਹਾ ਨੈਕ ਹੈ। ਨੈਕ ਦੀ ਜਿਹੜੀ ਸ਼ੇਪ ਹੈ ਤੁਸੀਂ ਉਹ ਚੈੱਕ ਕਰ ਸਕਦੇ ਹੋ ਪ੍ਰੋਪਰ ਤਰੀਕੇ ਨਾਲ। ਇਹ ਇਦਾਂ ਨਹੀਂ ਹੈਗਾ, ਦੇਖੋ ਕੰਮ ਹਰੇਕ ਕੋਈ ਕਰ ਲੈਂਦਾ, ਆਪਾਂ ਕਿਸੇ ਦੇ ਕੰਮ ਨੂੰ ਮਾੜਾ ਨਹੀਂ ਕਹਾਂਗੇ, ਬਟ ਵਰਕਰ ਵੀ ਜਿਹੜੇ ਨੇ ਉਹਨਾਂ ਨੂੰ ਵੀ ਨੌਲੇਜ ਹੋਣੀ ਚਾਹੀਦੀ। ਸਾਡੇ ਵਰਕਰ ਜਿੰਨੇ ਵੀ ਨੇ ਜੀ, ਸਭ ਨੇ ਡਿਪਲੋਮੇ ਕੀਤੇ ਹੋਏ ਨੇ ਫੈਸ਼ਨ ਡਿਜ਼ਾਈਨਿੰਗ ਦੇ ਵਿੱਚ, ਉਹਨਾਂ ਨੇ ਸਭ ਨੂੰ ਪਤਾ ਹੈ ਕਿ ਕੰਮ ਕਿੱਦਾਂ ਕਰਨਾ ਹੈ, ਠੀਕ ਹੈ ਜੀ। ਉਹਨਾਂ ਨੂੰ ਇੱਕ ਇੱਕ ਚੀਜ਼ ਪਤਾ ਹੈ ਵਰਕ ਦੇ ਵਿੱਚ ਆਪਾਂ ਚੀਜ਼ ਨੂੰ ਜਚਾਉਣਾ ਕਿਵੇਂ ਵੇ, ਕਿਹੜਾ ਥ੍ਰੈਡ ਜ਼ਿਆਦਾ ਵਧੀਆ ਲੱਗੇਗਾ ਸੂਟ ਦੇ ਉੱਪਰ, ਕਿਹੜਾ ਕਲਰ ਕੰਬੀਨੇਸ਼ਨ ਰਹੇਗਾ। ਕਿਉਂਕਿ ਅਗਰ ਜਦੋਂ ਆਪਾਂ ਕੋਈ ਇਸ ਤਰ੍ਹਾਂ ਹੀ ਘੱਟ ਪੜ੍ਹਿਆ ਲਿਖਿਆ ਕੋਈ ਰੱਖ ਲੈਂਦੇ ਆ ਤਾਂ ਉਹਨਾਂ ਨੂੰ ਇੰਨੀ ਨੌਲੇਜ ਨਹੀਂ ਹੁੰਦੀ, ਕਲਰ ਕਲੈਕਸ਼ਨ ਦਾ ਨਹੀਂ ਪਤਾ ਲੱਗਦਾ ਹੈਗਾ। ਹੁਣ ਜਿੱਦਾਂ ਸਾਡੇ ਕਾਰੀਗਰ ਨੇ, ਆਪਾਂ ਸਿਰਫ ਉਹਨਾਂ ਨੂੰ ਡਿਜ਼ਾਈਨ ਮੈਂਸ਼ਨ ਕਰਨਾ, ਉਹਨਾਂ ਨੇ ਕਲਰ ਕਲੈਕਸ਼ਨ ਸਾਰਾ ਕੁਝ ਸਾਨੂੰ ਦੱਸ ਦੇਣਾ ਕਿ ਇਹ ਵਾਲੀ ਚੀਜ਼ ਇਹਦੇ ਉੱਪਰ ਰਹੇਗੀ, ਤਾਂ ਸਾਡੀ ਵੀ ਟੈਨਸ਼ਨ ਥੋੜੀ ਜਿਹੀ ਘੱਟ ਜਾਂਦੀ ਹੈ। ਲਓ ਜੀ, ਇਸ ਤਰੀਕੇ ਦੇ ਨਾਲ ਬਹੁਤ ਪਿਆਰਾ ਜਿਹਾ ਸੂਟ ਬਣਿਆ ਹੋਇਆ। ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਬੂਟੀ ਮਿਲੇਗੀ, ਠੀਕ ਹੈ ਜੀ। ਐਂਡ ਘੇਰੇ ਦੇ ਉੱਪਰ ਕੰਮ ਮਿਲੇਗਾ। ਮੈਨੂੰ ਲੱਗਦਾ ਕਿ ਪਹਿਲਾਂ ਆਪਾਂ ਨੇ ਇਹਦਾ ਸ਼ਰਟ ਦੇ ਵਿੱਚ ਬੂਟੀ ਨਹੀਂ ਸੀ ਦਿੱਤੀ ਹੈਗੀ, ਠੀਕ ਹੈ। ਜਿੰਨਾ ਭੈਣਾਂ ਦਾ ਤੁਸੀਂ ਦੇਖ ਸਕਦੇ ਹੋ ਕਿ ਹਾਈਟ ਘੱਟ ਹੈ, ਜਿੱਦਾਂ ਇਹਦੀ ਲੈਂਥ ਘੱਟ ਹੈ ਸ਼ਰਟ the, and fitting the size ਵੀ ਜਿਹੜਾ ਬਹੁਤ ਜ਼ਿਆਦਾ ਛੋਟਾ ਹੈ, ਤਾਂ ਥੋੜਾ ਜਿਹਾ ਆਪਾਂ ਸਿੱਪੀ ਦਾ ਕੰਮ ਦੇ ਦਿੰਦੇ ਹਾਂ ਕਿ ਉਹਨਾਂ ਦੀ ਲੁੱਕ ਜਿਹੜੀ ਹੋਰ ਜ਼ਿਆਦਾ ਵਧੀਆ ਨਿਕਲ ਕੇ ਆਵੇ ਸੂਟ ਦੀ, ਠੀਕ ਹੈ ਜੀ। ਘੇਰੇ ਦੇ ਉੱਪਰ ਕੰਮ ਚੈੱਕ ਕਰ ਸਕਦੇ ਹੋ, ਬਹੁਤ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਹੋਇਆ। ਇਸ ਤਰੀਕੇ ਨਾਲ ਮਹਿਰੂਨ ਫਿਨਿਸ਼ਿੰਗ ਪੱਟੀ, ਔਰ ਜਿਹੜਾ ਮਹਿਰੂਨ ਕਲਰ ਆਪਾਂ ਇੱਥੇ ਕਲਰ ਦਿੱਤਾ ਹੋਇਆ, ਸੌਰੀ ਫੈਬਰਿਕ ਦਿੱਤਾ ਹੋਇਆ, ਇਹ ਵੀ ਆਪਾਂ ਜੋ ਅੱਛੀ ਵਾਲੀ ਕਰੇਪ ਸੂਟ ਰੈਡੀ ਕਰਦੇ ਹਾਂ ਉਹ ਵਾਲਾ ਕਰੇਪ ਦਾ ਫੈਬਰਿਕ ਦਿੱਤਾ ਹੋਇਆ, ਠੀਕ ਹੈ ਜੀ। ਬਾਜ਼ੂ ਦੇ ਉੱਪਰ ਤੁਸੀਂ ਕੰਮ ਚੈੱਕ ਕਰ ਸਕਦੇ ਹੋ, ਠੀਕ ਹੈ। ਬਹੁਤ ਹੈਵੀ ਕੰਮ ਬਾਜ਼ੂ ਦੇ ਉੱਪਰ ਐਂਡ ਇਸ ਤਰੀਕੇ ਨਾਲ ਆਪਾਂ ਅੱਗੇ ਫੈਬਰਿਕ ਰੱਖ ਕੇ ਸੂਟ ਨੂੰ ਜਿਹੜਾ ਸਟਿਚ ਕੀਤਾ ਹੋਇਆ। ਬਹੁਤ ਪਿਆਰਾ ਜਿਹਾ ਸੂਟ ਹੈ ਜੀ। ਜਦੋਂ ਤੁਸੀਂ ਪਾਓਗੇ ਤੇ ਵਾਕਈ ਹੀ ਪਤਾ ਚੱਲੇਗਾ ਕਿ ਤੁਸੀਂ ਬੁਟੀਕ ਤੋਂ ਸੂਟ ਰੈਡੀ ਕੀਤੇ ਨੇ। ਇਸ ਤਰੀਕੇ ਨਾਲ ਆਪਣੀ ਸਲਵਾਰ ਦੇ ਉੱਪਰ ਵਰਕ ਹੈ, ਠੀਕ ਹੈ ਜੀ। ਸਟ੍ਰੇਟ ਸਲਵਾਰ ਰੱਖੀ ਹੋਈ ਹੈ। ਤੁਸੀਂ ਕਿਹੜੀ ਸਲਵਾਰ ਰੈਡੀ ਕਰਾਉਣੀ ਹੈ, ਤੁਸੀਂ ਸਾਨੂੰ ਆਪਣੇ ਮੈਜ਼ਰਮੈਂਟ ਦੇ ਵਿੱਚ ਮੈਂਸ਼ਨ ਕਰਨਾ। ਲਓ ਜੀ, ਇਸ ਤਰ੍ਹਾਂ ਰਹੇਗਾ ਦੁਪੱਟਾ। ਦੁਪੱਟੇ ਦੇ ਉੱਪਰ ਫੋਰ ਸਾਈਡ ਤੁਹਾਨੂੰ ਵਰਕ ਮਿਲੇਗਾ ਇਸ ਤਰੀਕੇ ਦੇ ਨਾਲ ਐਂਡ ਇਸ ਤਰੀਕੇ ਦੇ ਨਾਲ ਤੁਹਾਨੂੰ ਫੋਰ ਸਾਈਡ ਦੇ ਉੱਪਰ, ਚਾਰੋਂ ਕੋਨਿਆਂ ਦੇ ਉੱਪਰ ਫਲਾਵਰ ਮਿਲਣਗੇ। ਬਹੁਤ ਸੋਹਣਾ ਕੰਮ ਹੈ, ਚੈੱਕ ਕਰ ਸਕਦੇ ਹੋ। ਫਿਨਿਸ਼ਿੰਗ ਪੱਟੀ ਆਪਾਂ ਦਿੱਤੀ ਹੋਈ ਹੈ, ਬਹੁਤ ਹੀ ਪਿਆਰੀ ਜੀ। ਐਂਡ ਦੁਪੱਟਾ ਪਿਓਰ ਕਮਲ ਚਨੌਨ ਦਾ ਰਹੇਗਾ, ਠੀਕ ਹੈ ਜੀ। ਤੁਸੀਂ ਔਰਗੈਂਜ਼ਾ ਦਾ ਲਾਈਕ ਕਰਦੇ ਹੋ, ਔਰਗੈਂਜ਼ਾ ਦਾ ਕਰਵਾ ਸਕਦੇ ਹੋ, ਪਿਓਰ ਦਾ ਲਾਈਕ ਕਰਦੇ ਹੋ ਕਮਲ ਦਾ, ਤੁਸੀਂ ਉਹ ਕਰਵਾ ਸਕਦੇ ਹੋ। ਵੈਸੇ ਅਗਰ ਮੈਂ ਗੱਲ ਕਰਾਂ ਕਿ ਤੁਸੀਂ ਦੁਪੱਟਾ ਸਿਰ ਤੇ ਲੈਣਾ ਪਸੰਦ ਕਰਦੇ ਹੋ, ਤਾਂ ਦੁਪੱਟੇ ਤੁਸੀਂ ਪਿਓਰ ਕਮਲ ਚਨੌਨ ਦੇ ਹੀ ਲਗਵਾਇਆ ਕਰੋ, ਠੀਕ ਹੈ ਜੀ, ਕਿਉਂਕਿ ਥੋੜਾ ਜਿਹਾ ਔਰਗੈਂਜ਼ਾ ਦਾ ਦੁਪੱਟਾ ਸਲਿੱਪਰੀ ਹੁੰਦਾ। ਲੁੱਕ ਤਾਂ ਉਹਦੇ ਨਾਲ ਵੀ ਸੋਹਣੀ ਆਉਂਦੀ ਹੈ, ਬਟ ਕਮਲ ਚਨੌਨ ਦਾ ਦੁਪੱਟਾ ਤੁਸੀਂ ਜਿੱਦਾਂ ਮਰਜ਼ੀ ਸਿਰ ਦੇ ਉੱਪਰ ਲੈ ਸਕਦੇ ਹੋ, ਆਰਾਮ ਨਾਲ ਬੁੱਕਲ ਮਾਰ ਸਕਦੇ ਹੋ, ਇਹ ਤੁਹਾਨੂੰ ਪਰੇਸ਼ਾਨ ਨਹੀਂ ਕਰੇਗਾ। ਬਹੁਤ ਸੋਹਣਾ ਜਿਹਾ ਸੂਟ ਹੈ ਜੀ। ਫੈਬਰਿਕ ਇਹਦਾ ਜਿਹੜਾ ਰਹੇਗਾ, ਜ਼ਿਰਾਫ ਸਿਲਕ ਰਹੇਗੀ, ਬਹੁਤ ਫਾਈਨ ਕੁਆਲਿਟੀ ਹੈ, ਠੀਕ ਹੈ ਜੀ। ਹੁਣ ਜਿਹੜਾ ਥੋੜਾ ਫੈਬਰਿਕ ਆ ਰਿਹਾ, ਥੋੜਾ ਜਿਹਾ ਕਲਰ ਚੇਂਜ ਹੋ ਗਿਆ, ਬਾਕੀ ਟੈਕਸਚਰ ਸਭ ਦਾ ਸੇਮ ਹੀ ਰਹੇਗਾ, ਠੀਕ ਹੈ ਜੀ। ਬੈਕ ਫਰੰਟ ਆਪਾਂ ਨੇ ਫਿਨਿਸ਼ਿੰਗ ਪੱਟੀ ਦਿੱਤੀ ਹੋਈ, ਤੁਸੀਂ ਦੇਖ ਸਕਦੇ ਹੋ। ਇਹਦੇ ਤੋਂ ਬਿਨਾਂ ਫਿਨਿਸ਼ਿੰਗ ਪੱਟੀ ਤੋਂ ਆਪਾਂ ਕੋਈ ਸੂਟ ਜਿਹੜਾ ਸਟਿਚ ਨਹੀਂ ਕਰਦੇ ਹੈਗੇ, ਠੀਕ ਹੈ ਜੀ। ਬਹੁਤ ਸੋਹਣਾ ਐਂਡ ਬੈਕ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਜਿੱਪ ਲਗਾਈ ਹੋਈ ਹੈ। ਇਹਨਾਂ ਦੇ ਨਾਲ ਹੀ ਆਪਾਂ ਬੇਟੀ ਦਾ ਸੂਟ ਵੀ ਰੈਡੀ ਕੀਤਾ ਹੈ, ਠੀਕ ਹੈ। ਤੁਹਾਨੂੰ ਮੈਂ ਦਿਖਾਣੀ ਦੋਨੋਂ ਮਾਂ ਬੇਟੀ ਦਾ ਸੇਮ ਹੀ, ਠੀਕ ਹੈ। ਮੈਂ ਭੁੱਲ ਗਈ ਸੀ ਤੁਹਾਨੂੰ ਦਿਖਾਉਣਾ, ਤੁਸੀਂ ਦੇਖੋ ਇੱਧਰ ਮੰਮਾ ਦਾ ਸੂਟ ਉਹਨਾਂ ਦੀ ਦਾ ਐਂਡ ਨਾਲ ਹੀ ਆਪਾਂ ਬੇਟੀ ਦਾ ਸੂਟ ਜਿਹੜਾ ਰੈਡੀ ਕੀਤਾ ਹੈ ਸੇਮ ਫੈਬਰਿਕ ਦੇ ਉੱਪਰ, ਠੀਕ ਹੈ, ਬਟ ਆਪਾਂ ਨੈਕ ਦੇ ਉੱਪਰ ਵਰਕ ਨਹੀਂ ਕੀਤਾ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਨੈਕ ਦੇ ਉੱਪਰ ਆਪਾਂ ਤਾਂ ਨਹੀਂ ਵਰਕ ਕੀਤਾ ਕਿ ਕਈ ਵਾਰ ਹੁੰਦਾ ਕਿ ਬੱਚਿਆਂ ਦੀ ਹਾਈਟ ਵੱਧਦੀ ਰਹਿੰਦੀ ਹੈ, ਤਾਂ ਅਗਰ ਸਾਨੂੰ ਲੋੜ ਪਈ ਤਾਂ ਆਪਾਂ ਨੀਚੇ ਨੂੰ ਖੋਲ ਕੇ ਫੈਬਰਿਕ ਵਗੈਰਾ ਅਟੈਚ ਕਰ ਸਕਦੇ ਹਾਂ, ਠੀਕ ਹੈ ਜੀ। ਤਾਂ ਇਸ ਤਰੀਕੇ ਨਾਲ ਹੀ ਪੈਚ ਜਿਹੜਾ ਉੱਪਰ ਲੱਗ ਜਾਏਗਾ। ਇਹ ਵੀ ਪ੍ਰੋਪਰ ਆਪਾਂ ਹੈਂਡ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ। ਫੈਬਰਿਕ ਸੇਮ ਰਹੇਗਾ, ਬਾਜੂ ਦੇ ਉੱਪਰ ਵੀ ਸੇਮ ਕੰਮ ਰਹੇਗਾ ਇਸ ਤਰੀਕੇ ਨਾਲ। ਬੇਟੀ ਨੂੰ ਬੜਾ ਚਾਅ ਹੈ ਸੂਟ ਪਾਉਣ ਦਾ, ਤਾਂ ਬੜੀ ਵੇਟ ਕਰ ਰਹੀ ਹਾਂ ਆਪਣੇ ਸੂਟਾਂ ਦੀ ਬੇਸਬਰੀ ਨਾਲ। ਹੋਪ ਕਿ ਜਿੰਨੀ ਪਿਆਰ ਨਾਲ ਆਪਾਂ ਸੂਟ ਬੇਟੀ ਦਾ ਰੈਡੀ ਕੀਤਾ ਹੈ ਤੇ ਬੇਟੀ ਨੂੰ ਵੀ ਜ਼ਰੂਰ ਪਸੰਦ ਆਏਗਾ। ਇਸ ਤਰੀਕੇ ਨਾਲ ਸਟ੍ਰੇਟ ਬਾਟਮ ਰੱਖੀ ਹੈ, ਬਾਟਮ ਦੇ ਉੱਪਰ ਵਰਕ ਨਹੀਂ ਕੀਤਾ ਹੈਗਾ ਆਪਾਂ ਨੇ, ਤੇ ਆਪਾਂ ਇਸ ਤਰੀਕੇ ਨਾਲ ਮਹਿਰੂਨ ਫਿਨਿਸ਼ਿੰਗ ਪੱਟੀ ਦੇ ਦਿੱਤੀ ਹੈ, ਠੀਕ ਹੈ ਜੀ। ਸਟਿਚਿੰਗ ਦੇ ਵਿੱਚ ਵੀ ਆਪਾਂ ਮਹਿਰੂਨ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ ਐਂਡ ਨਾਲ ਆਪਾਂ ਸਿੰਪਲ ਜਿਹਾ ਦੁਪੱਟਾ ਰੱਖਿਆ ਹੋਇਆ ਇਸ ਤਰੀਕੇ ਦੇ ਨਾਲ। ਬਹੁਤ ਸੋਹਣਾ ਦੁਪੱਟੇ ਨੂੰ ਵੀ ਆਪਾਂ ਲੇਸ ਦਿੱਤੀ ਹੋਈ ਹੈ। ਦੋਨੋਂ ਮਾਂ ਬੇਟੀ ਦਾ ਸੇਮ ਹੀ ਸੂਟ ਬਣਿਆ ਹੋਇਆ, ਠੀਕ ਹੈ ਜੀ। ਦੇਖੋ, ਹੁਣ ਇੱਥੇ ਨਾ ਕੁਝ ਭੈਣਾਂ ਦੇ ਸਾਨੂੰ ਮੈਸੇਜ ਆਉਣਗੇ, ਅਮਨ, ਬੇਟੀ ਦਾ ਸੂਟ ਕਿੰਨੇ ਚ ਰੈਡੀ ਹੋਇਆ? ਕਈ ਵਾਰ ਇਦਾਂ ਹੁੰਦਾ ਕਿ ਆਪਾਂ ਕਹਿ ਦਿੰਦੇ ਆ ਕਿ ਹਾਂਜੀ, ਬੇਟੀ ਦੇ ਸੂਟ ਨੂੰ ਕੱਪੜਾ ਘੱਟ ਲੱਗਣਾ, ਉੱਤੇ ਵਰਕ ਘੱਟ ਲੱਗਣਾ ਹੋਣਾ ਏ। ਦੇਖੋ ਭੈਣੋ, ਟਾਈਮ ਸੇਮ ਹੀ ਲੱਗ ਜਾਂਦਾ ਕਿਉਂਕਿ ਅੱਡੇ ਦੇ ਉੱਪਰ ਲਗਾਉਣਾ ਔਰ ਕੱਪੜਾ ਦੇਖੋ ਤੁਸੀਂ, ਤੁਹਾਡੀ ਬੇਟੀ ਦਾ ਅਗਰ ਸੂਟ 2.5 ਮੀਟਰ ਚ, 3 ਮੀਟਰ ਚ ਬਣ ਰਿਹਾ ਤਾਂ ਸਾਨੂੰ 5 ਮੀਟਰ ਹੀ ਕੱਪੜਾ ਲੈਣਾ ਪੈਂਦਾ, ਕਟਿੰਗ ਕਰਨਾ ਪੈਂਦਾ, ਕਿਉਂਕਿ ਸਾਡਾ ਬਾਕੀ ਜਿਹੜਾ ਕੱਪੜਾ ਉਹ ਕਿਸੇ ਕੰਮ ਨਹੀਂ ਆਉਂਦਾ। ਨਾ ਕਿਸੇ ਦੀ ਸ਼ਰਟ ਨੇ, ਇਕੱਲੀ ਸ਼ਰਟ ਨਿਕਲ ਸਕਦੀ, ਬਾਟਮ ਨਹੀਂ ਨਿਕਲ ਸਕਦੀ, ਅਗਰ ਬਾਟਮ ਨਿਕਲਦੀ, ਸ਼ਰਟ ਨਹੀਂ ਨਿਕਲਦੀ। ਇਸ ਤਰੀਕੇ ਨਾਲ ਥੋੜਾ ਜਿਹਾ ਥੋੜਾ ਪੈਸੇ ਪ੍ਰਾਈਸ ਜਿਹੜੀ ਹੈ ਦੇਖੋ, ਅਰਾਊਂਡ 6 ਤੋਂ ਮੈਂ ਕਹਾਂਗੀ 7 ਤੋਂ 8000 ਦੇ ਵਿੱਚ ਸੂਟ ਜਿਹੜਾ ਰੈਡੀ ਹੁੰਦਾ, ਕਿਉਂਕਿ ਟਾਈਮ ਐਂਡ ਸਟਿਚਿੰਗ ਸਾਰਾ ਕੁਝ ਸੇਮ ਹੀ ਹੁੰਦਾ। ਜਿੰਨਾ ਛੋਟਾ ਕੰਮ ਹੋਏਗਾ, ਓਨਾ ਹੀ ਉੱਤੇ ਖਰਚਾ ਜ਼ਿਆਦਾ ਆਉਂਦਾ, ਠੀਕ ਹੈ ਜੀ। ਤੇ ਲਓ ਜੀ, ਬਹੁਤ ਸੋਹਣਾ ਜਿਹਾ ਸੂਟ ਮਾਂ ਬੇਟੀ ਦਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ।
ਬਹੁਤ ਪਿਆਰਾ ਜਿਹਾ ਇਸ ਤਰੀਕੇ ਦੇ ਨਾਲ। ਜਿਪ ਲਟਕਣ ਜੋ ਵੀ ਤੁਸੀਂ ਐਡ ਔਨ ਕਰਾਉਣਾ, ਪਲੀਜ਼ ਸਾਨੂੰ ਮੈਜ਼ਰਮੈਂਟ ਦੇ ਵਿੱਚ ਮੈਂਸ਼ਨ ਕਰਨਾ ਹੈ। ਲਓ ਜੀ, ਅਗਲਾ ਸੂਟ ਚੈੱਕ ਕਰੋ, ਬੜਾ ਹੀ ਪਿਆਰਾ ਜਿਹਾ। ਲਓ ਜੀ, ਇਹ ਡਿਜ਼ਾਈਨ ਸਾਡਾ ਕਾਫੀ ਲੰਬੇ ਸਮੇਂ ਤੋਂ ਬਣ ਰਿਹਾ। ਹਾਂਜੀ, ਇੱਕ ਗੱਲ ਮੈਂ ਤੇ ਕਲੀਅਰ ਕਰ ਦੇਣਾ ਚਾਹੁੰਦੀ ਹਾਂ, ਜਿਵੇਂ ਸਾਨੂੰ ਕੁਝ ਭੈਣਾਂ ਨਾ ਮੈਸੇਜ ਕਰ ਦਿੰਦੀਆਂ ਨੇ, ਸਾਡਾ ਸਕਰੀਨਸ਼ਾਟ ਲੈ ਕੇ ਭੇਜਦੀਆਂ ਨੇ ਤੇ ਬਾਅਦ ਵਿੱਚ ਕਹਿਣਗੇ ਕਿ ਅਮਨ, ਇਹਦਾ ਕਲਰ ਇਹ ਸੀ ਪਰ ਤੁਸੀਂ ਹੋਰ ਬਣਾਤਾ। ਦੇਖੋ, ਅਸੀਂ ਨਹੀਂ ਬਣਾਇਆ ਹੁੰਦਾ। ਜੋ ਅਸੀਂ ਕਲਰ ਰੈਡੀ ਕੀਤਾ ਹੁੰਦਾ, ਸਾਨੂੰ ਪਤਾ ਹੁੰਦਾ ਕਿ ਅਸੀਂ ਸੂਟ ਦਾ ਇਹ ਕਲਰ ਰੈਡੀ ਕੀਤਾ, ਅਸੀਂ ਉਹੀ ਕਲਰ ਤੁਹਾਡੇ ਲਈ ਰੈਡੀ ਕਰਕੇ ਭੇਜਦੇ ਹਾਂ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹਦਾ ਫੈਬਰਿਕ ਜਿਹੜਾ ਰਹੇਗਾ ਪਿਓਰ ਗੈਬਾਰਡੀਨ ਸਿਲਕ ਰਹੇਗੀ, ਠੀਕ ਹੈ ਜੀ। ਸੈਮੀ ਤੇ ਨਹੀਂ ਬਣਿਆ ਹੋਇਆ, ਪਿਓਰ ਗੈਬਾਰਡੀਨ ਸਿਲਕ ਦੇ ਉੱਪਰ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਦੇ ਨਾਲ ਬਾਜ਼ੂ ਦੇ ਉੱਪਰ ਵਰਕ ਰਹੇਗਾ, ਕਾਫੀ ਹੈਵੀ ਕੰਮ ਬਾਜ਼ੂ ਦੇ ਉੱਪਰ ਹੈ ਜੀ। ਸੈਂਟਰ ਪੈਨਲ ਰਹੇਗਾ, ਦੇਖ ਸਕਦੇ ਤੁਸੀਂ, ਐਂਡ ਘੇਰੇ ਦੇ ਉੱਪਰ ਸੇਮ ਬਾਜ਼ੂ ਵਾਲਾ ਕੰਮ ਮਿਲੇਗਾ ਤੁਹਾਨੂੰ। ਦੇਖੋ, ਬਹੁਤ ਸੋਹਣਾ ਕਲਰ ਇਹਦੇ ਵਿੱਚ ਆਪਾਂ ਨੇ ਕੰਟਰਾਸਟ ਕੀਤਾ ਹੋਇਆ। ਇਸੇ ਤਰੀਕੇ ਨਾਲ ਹੀ ਆਪਣੇ ਜਿਹੜੇ ਸ਼ਰਟ ਦੇ ਉੱਪਰ ਪੇਸਟਿੰਗ ਕੀਤੀ ਹੋਈ ਗ੍ਰੀਨ ਕਲਰ ਦੀ ਆਪਾਂ ਨੇ, ਬੜਾ ਹੀ ਪਿਆਰਾ ਜਿਹਾ ਕਲਰ ਲੱਗ ਰਿਹਾ ਜੀ। ਦੋਨੋਂ ਹੀ ਕਲਰ ਬਹੁਤ ਸੋਹਣੇ ਲੱਗ ਰਹੇ ਨੇ। ਪਿਓਰ ਗੈਬਾਰਡੀਨ ਸਿਲਕ ਦੇ ਉੱਪਰ ਆਪਾਂ ਕੀਤਾ ਹੋਇਆ ਜੀ, ਠੀਕ ਹੈ ਜੀ। ਲਓ ਜੀ, ਨਾਲ ਆਪਾਂ ਰੱਖਿਆ ਹੋਇਆ ਕਲੀਆਂ ਵਾਲਾ ਸ਼ਰਾਰਾ। ਇਸ ਤਰੀਕੇ ਦੇ ਨਾਲ ਆਪਾਂ ਸ਼ਰਾਰੇ ਦੇ ਵਿੱਚ ਜਿਹੜੀ ਆਪਾਂ ਲਾਈਨਿੰਗ ਐਡ ਕਰਦੇ, ਉਹਦੇ ਵਿੱਚ ਵੀ ਆਪਾਂ ਪੇਸਟਿੰਗ ਕਰਦੇ ਹਾਂ, ਠੀਕ ਹੈ। ਕੋਈ ਇਦਾਂ ਨਹੀਂ ਹੈਗਾ ਕਿ ਉਹਦੇ ਨੀਚੇ ਆਪਾਂ ਇਦਾਂ ਸਿਲਾਈ ਕਰਕੇ ਤੁਹਾਨੂੰ ਸਿਲਾਈ ਸਟਿਚਿੰਗ ਕਰਕੇ ਦੇਤੀ, ਨਹੀਂ, ਕੋਈ ਫਾਇਦਾ ਨਹੀਂ। ਦੇਖੋ ਹਨਾ, ਅਗਰ ਅੱਛੇ ਤੁਸੀਂ ਟੇਲਰ ਮਾਸਟਰ ਕੋਲ ਸਟਿਚਿੰਗ ਕਰਾਉਣਾ ਤਾਂ ਉਹਦੀ ਸਟਿਚਿੰਗ ਤੁਹਾਨੂੰ ਦੱਸ ਦੇਗੀ ਕਿ ਵਾਕਈ ਹੀ ਕਿਸੇ ਪ੍ਰੋਫੈਸ਼ਨਲ ਟੇਲਰ ਦੀ ਸਟਿਚਿੰਗ ਕੀਤੀ ਹੋਈ ਹੈ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਸ਼ਰਾਰੇ ਦੇ ਉੱਪਰ ਆਪਾਂ ਕੋਈ ਵਰਕ ਨਹੀਂ ਕੀਤਾ, ਬਹੁਤ ਸੋਹਣੀ ਫਿਨਿਸ਼ਿੰਗ ਆਪਾਂ ਸ਼ਰਾਰੇ ਨੂੰ ਦਿੱਤੀ ਹੋਈ ਹੈ। ਅਗਰ ਸ਼ਰਾਰੇ ਦੇ ਉੱਪਰ ਆਪਾਂ ਵਰਕ ਕਰ ਦੇਣਾ ਤਾਂ ਉਹਦੀ ਪ੍ਰਾਈਸ ਜਿਹੜੀ ਕਾਫੀ ਜ਼ਿਆਦਾ ਵੱਧ ਜਾਏਗੀ, ਠੀਕ ਹੈ ਜੀ। ਸ਼ਰਾਰਾ ਆਪਾਂ ਨਾਲ ਕਲੀਆਂ ਵਾਲਾ ਰੱਖਿਆ ਹੋਇਆ, ਤੁਸੀਂ ਇਸ ਨੂੰ ਲਹਿੰਗਾ ਵੀ ਇਹਦੇ ਨਾਲ ਬਣਾ ਸਕਦੇ ਹੋ, ਵਿਦਆਊਟ ਕਲੀਆਂ ਤੋਂ ਵੀ ਬਣਾ ਸਕਦੇ ਹੋ, ਤੁਹਾਡੀ ਚੁਆਇਸ ਰਹੇਗੀ, ਠੀਕ ਹੈ। ਫਿਨਿਸ਼ਿੰਗ ਦੋਨਾਂ ਨਾਲ ਹੀ ਅੱਛੀ ਆਉਂਦੀ, ਫਲੇਅਰ ਦੋਨਾਂ ਨਾਲ ਹੀ ਅੱਛਾ ਬਣ ਜਾਂਦਾ, ਕਲੀਆਂ ਨਾਲ ਵੀ ਅੱਛਾ ਬਣ ਜਾਂਦਾ ਐਂਡ ਬਿਨਾਂ ਕਲੀਆਂ ਤੋਂ ਵੀ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਐਂਡ ਨਾਲ ਆਪਾਂ ਰੱਖਿਆ ਹੋਇਆ ਜੀ ਦੁਪੱਟਾ। ਦੁਪੱਟੇ ਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਸਿੱਪੀ ਦਾ ਕੰਮ ਮਿਲੇਗਾ। ਇਸ ਤਰੀਕੇ ਨਾਲ ਸਿੱਪੀ ਦਾ ਚੌਕ ਤੁਹਾਨੂੰ ਪੂਰੇ ਦੁਪੱਟੇ 'ਚ ਮਿਲੇਗਾ ਐਂਡ ਸੇਮ he finishing ਪੱਟੀ ਮਿਲੇਗੀ ਦੁਪੱਟੇ ਦੇ ਉੱਪਰ, ਠੀਕ ਹੈ। ਜੋ ਆਪਣੇ ਸੂਟ ਨੂੰ ਫਿਨਿਸ਼ਿੰਗ ਕੀਤੀ ਹੋਈ ਆਪਾਂ, ਸੇਮ ਹੀ ਆਪਣੇ ਦੁਪੱਟੇ ਨੂੰ ਕੀਤੀ ਹੋਈ। ਬਹੁਤ ਪਿਆਰਾ ਜਿਹਾ ਸੂਟ ਲੱਗ ਰਿਹਾ ਜੀ। ਦੇਖੋ ਜੀ, ਇਸ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਸੋਹਣਾ ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਹੋਇਆ ਹੋਇਆ, ਨਾ ਲਾਈਟ ਨਾ ਡਾਰਕ ਹੈ, ਬੜਾ ਹੀ ਪਿਆਰਾ ਜਿਹਾ ਸੂਟ ਜਿਹੜਾ ਸਾਡਾ ਰੈਡੀ ਹੋਇਆ ਹੋਇਆ ਇਸ ਤਰੀਕੇ ਦੇ ਨਾਲ।
ਤੇ ਨਾਲ ਹੀ ਆਪਾਂ ਕੀਤਾ ਹੋਇਆ ਜੀ ਬੇਟੀ ਦਾ ਸੂਟ ਰੈਡੀ, ਸੇਮ ਹੀ ਜਿੱਦਾਂ ਉਹਨਾਂ ਦੇ ਮੰਮਾ ਦਾ ਸੂਟ ਰੈਡੀ ਕੀਤਾ, ਸੇਮ ਹੀ ਆਪਾਂ ਬੇਟੀ ਦਾ ਰੈਡੀ ਕੀਤਾ ਹੈ। ਦੇਖੋ ਜੀ ਕਿੰਨਾ ਪਿਆਰਾ ਲੱਗ ਰਿਹਾ, ਬਟ ਆਪਾਂ ਥੋੜਾ ਜਿਹਾ ਵਰਕ ਇੱਥੇ ਘੱਟ ਕੀਤਾ ਹੈ। ਉਹਨਾਂ ਦੇ ਬਜਟ ਦੇ ਵਿੱਚ ਵੀ ਬਣਾਇਆ ਹੋਇਆ ਤੇ ਸੋਹਣਾ ਵੀ ਬਣਾਇਆ ਹੋਇਆ। ਘੇਰੇ ਦੇ ਉੱਪਰ ਕੰਮ ਬਹੁਤ ਪਿਆਰਾ ਜਿਹਾ ਸੈਂਟਰ ਪੈਨਲ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਬੜਾ ਹੀ ਸੋਹਣਾ ਲੱਗ ਰਿਹਾ ਜੀ। ਚੈੱਕ ਕਰੋ, ਬੜਾ ਪਿਆਰਾ ਜਿਹਾ ਲੱਗ ਰਿਹਾ। ਫੈਬਰਿਕ ਆਪਾਂ ਨੇ ਇੱਥੇ ਬੇਟੀ ਦਾ ਜਿਹੜਾ ਸੈਮੀ ਕਰੇਪ ਰੱਖਿਆ ਹੋਇਆ, ਆਪਾਂ ਫੁੱਲ ਪਿਓਰ ਨਹੀਂ ਲਗਾਈ ਹੋਈ, ਕਿਉਂਕਿ ਦੇਖੋ ਤੁਹਾਨੂੰ ਪਤਾ ਬੱਚਿਆਂ ਦੀ ਹਾਈਟ ਅੱਗੇ ਜਾ ਕੇ ਵਧਣੀ ਹੈ। ਇਹ ਸਿਰਫ 2 ਜਾਂ 3 ਵਾਰ ਹੀ ਬੱਚੀਆਂ ਨੇ ਸੂਟ ਵੇਅਰ ਕਰਨਾ। ਤੇ ਨਾਲ ਆਪਾਂ ਰੱਖਿਆ ਹੋਇਆ ਜੀ ਸ਼ਰਾਰਾ, ਕਲੀਆਂ ਵਾਲਾ ਸ਼ਰਾਰਾ ਆਪਾਂ ਬੇਟੀ ਦਾ ਵੀ ਰੈਡੀ ਕੀਤਾ ਹੋਇਆ, ਠੀਕ ਹੈ ਜੀ। ਤੁਸੀਂ ਕਿਸੇ ਤਰ੍ਹਾਂ ਦੀ ਵੀ ਸਟਿਚਿੰਗ ਸਾਡੇ ਤੋਂ ਕਰਵਾ ਸਕਦੇ ਹੋ, ਸ਼ਰਾਰੇ ਨਾਲ, ਗਰਾਰੇ ਨਾਲ, ਲਹਿੰਗੇ ਨਾਲ, ਸਾਰੀਆਂ ਤੁਸੀਂ ਵੀਡੀਓ ਸਾਡੀਆਂ ਦੇਖਦੇ ਹੋ। ਇਦਾਂ ਦੀ ਕੋਈ ਚੀਜ਼ ਨਹੀਂ ਹੈਗੀ ਜਿਹੜੀ ਆਪਾਂ ਨਹੀਂ ਰੈਡੀ ਕਰ ਸਕਦੇ, ਠੀਕ ਹੈ ਜੀ। ਅੱਜ ਦੇ ਟਾਈਮ 'ਚ ਇਦਾਂ ਦਾ ਕੁਝ ਨਹੀਂ ਹੈਗਾ ਜੋ ਆਪਾਂ ਨਹੀਂ ਕਰ ਸਕਦੇ, ਬਸ ਬੰਦੇ ਨੂੰ ਨੌਲੇਜ ਹੋਣੀ ਚਾਹੀਦੀ ਕਰਨ ਦੀ, ਠੀਕ ਹੈ ਜੀ। ਲਓ ਜੀ, ਬਹੁਤ ਹੀ ਸੋਹਣਾ ਜਿਹਾ ਸੂਟ ਹੈ। ਇਹ ਦੋਨੋਂ ਮਾਂ ਬੇਟੀ ਦੇ ਸੇਮ ਹੀ ਬਣਾਏ ਹੋਏ ਨੇ ਜੀ ਆਪਾਂ ਨੇ, ਤੁਸੀਂ ਦੇਖਿਆ ਹੋਣਾ। ਤੁਹਾਨੂੰ ਪਹਿਲਾਂ ਸੂਟ ਦਿਖਾਇਆ ਮੰਮਾ ਦਾ ਵੀ ਤੇ ਬੇਟੀ ਦਾ ਵੀ, ਸੇਮ ਹੀ ਕਲਰ, ਸੇਮ ਹੀ ਵਰਕ, ਬਹੁਤ ਪਿਆਰਾ ਜਿਹਾ ਸਟਿਚਿੰਗ ਦੇ ਨਾਲ। ਲਓ ਜੀ, ਇਹ ਆਪਾਂ ਇੱਕ ਵੀਡੀਓ ਅਪਲੋਡ ਕੀਤੀ ਸੀ ਵਾਈਟ ਵੈਲਵਟ ਬਰਾਸ਼ੋ ਦੇ ਉੱਪਰ, ਬਹੁਤ ਵਧੀਆ ਵਾਲੀ ਵੈਲਵਟ ਬਰਾਸ਼ੋ ਸੀ, ਠੀਕ ਹੈ ਜੀ। ਉਹਦੇ ਵਿੱਚ ਕਾਫੀ ਭੈਣਾਂ ਨੇ ਸਾਡੇ ਕੋਲ ਵਾਈਟ ਕਲਰ ਲਏ, ਕਾਫੀ ਭੈਣਾਂ ਨੇ ਸਾਡੇ ਤੋਂ ਡਾਈ ਕਰਵਾਏ। ਡਾਈ ਕੀਤੇ ਨੇ, ਆਪਾਂ ਵੀਡੀਓ ਤੁਹਾਡੇ ਨਾਲ ਨਹੀਂ ਸ਼ੇਅਰ ਕੀਤੀ, ਬਟ ਇੱਕ ਸੂਟ ਇਹ ਆਪਾਂ ਸਟਿਚ ਕੀਤਾ, ਇਹ ਤੁਹਾਡੇ ਨਾਲ ਆਪਾਂ ਜ਼ਰੂਰ ਸ਼ੇਅਰ ਕਰ ਰਹੇ ਹਾਂ ਕਿ ਤੁਹਾਨੂੰ ਇੱਕ ਆਈਡੀਆ ਮਿਲ ਜੇ ਕਿ ਤੁਸੀਂ ਕਿਸ ਤਰ੍ਹਾਂ ਦਾ ਕਲਰ ਜਿਹੜਾ ਉਹ ਡਾਈ ਕਰਵਾ ਸਕਦੇ ਹੋ। ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਭੈਣ ਨੇ ਮਹਿਰੂਨ ਕਲਰ ਡਾਈ ਕਰਵਾਇਆ। ਇਹਨੂੰ ਆਪਾਂ ਬਿਲਕੁਲ ਸਿੰਪਲ ਸੋਬਰ ਜਿਹਾ ਸਿਲਾਈ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਨੈਕ ਦੇ ਉੱਪਰ ਮਹਿਰੂਨ ਹੀ ਕਲਰ ਦੇ ਪੋਟਲੀ ਬਟਨ ਦਿੱਤੇ ਨੇ, ਇਹਦੇ ਵਿੱਚ ਕੋਈ ਆਪਾਂ ਕਲਰ ਕੰਟਰਾਸਟ ਨਹੀਂ ਐਡ ਕੀਤਾ ਹੈਗਾ। ਇਹ ਸੋਹਣਾ ਬਹੁਤ ਲੱਗ ਰਿਹਾ ਜੀ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ। ਇਸ ਦੇ ਨਾਲ ਆਪਾਂ ਕਰੇਪ ਦੀ ਬਾਟਮ ਰੱਖੀ ਹੋਈ ਹੈ ਜੀ, ਤੇ ਨਾਲ ਆਪਾਂ ਪਿਓਰ ਕਮਲ ਚਨੌਨ ਦਾ ਦੁਪੱਟਾ ਰੱਖਿਆ ਹੋਇਆ, ਬਹੁਤ ਪਿਆਰਾ ਜਿਹਾ, ਸਾਰਾ ਮਹਿਰੂਨ ਟੱਚ ਦੇ ਵਿੱਚ ਹੀ ਆਪਾਂ ਰੈਡੀ ਕੀਤਾ ਹੋਇਆ। ਦੇਖੋ ਜੀ, ਬਹੁਤ ਸੋਹਣਾ ਲੱਗ ਰਿਹਾ। ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਉੱਪਰ ਡਾਈ ਕਰਵਾ ਸਕਦੇ ਹੋ। ਅਗਰ ਤੁਸੀਂ ਸਾਡੇ ਤੋਂ ਇਦਾਂ ਵੈਲਵਟ ਬਰਸ਼ ਦਾ ਸੂਟ ਬਾਏ ਕਰਨਾ ਚਾਹੁੰਦੇ ਹੋ, ਕਲਰ ਕਰਵਾਉਣਾ, ਤਾਂ ਆਪਾਂ ਤੁਹਾਨੂੰ ਪਿਕਚਰ ਸ਼ੇਅਰ ਕਰ ਦਾਂਗੇ, ਠੀਕ ਹੈ ਜੀ। ਤੇ ਆਪਾਂ ਉਹਦੀ ਵੀਡੀਓ ਵੀ ਅਪਲੋਡ ਕੀਤੀ ਹੋਈ, ਉਹਦਾ ਪ੍ਰਾਈਸ ਵੀ ਸਕਰੀਨ ਦੇ ਉੱਪਰ ਦਿੱਤਾ ਹੋਇਆ, ਇੰਸਟਾਗ੍ਰਾਮ ਤੇ ਵੀ ਆਪਾਂ ਉਹਦੀ ਵੀਡੀਓ ਅਪਲੋਡ ਕੀਤੀ ਹੋਈ ਹੈ, ਠੀਕ ਹੈ ਜੀ। ਇਹ ਬੜਾ ਹੀ ਪਿਆਰਾ ਜਿਹਾ ਲੱਗ ਰਿਹਾ। ਤੁਸੀਂ ਨਾਰਮਲ ਕਿਤੇ ਜਾਣਾ, ਗੁਰਦੁਆਰਾ ਸਾਹਿਬ ਜਾਣਾ ਜਾਂ ਮਾਰਕੀਟ ਜਾਣਾ, ਤੇ ਜਿਵੇਂ ਤੁਹਾਨੂੰ ਪਤਾ ਜੀ ਫੋਰਨ ਤੋਂ ਸਾਡੀਆਂ ਭੈਣਾਂ ਆਉਂਦੀਆਂ ਤਾਂ ਉਹਨਾਂ ਨੂੰ ਬੜਾ ਲਾਲਚ ਹੁੰਦਾ ਕਿ ਸੂਟ ਆਪਾਂ ਡੇਲੀ ਚੇਂਜ ਕਰੀਏ, ਤੇ ਹੋਣਾ ਵੀ ਚਾਹੀਦਾ, ਕਿਉਂਕਿ ਇੰਨੇ ਟਾਈਮ ਬਾਅਦ ਤੁਸੀਂ ਇੰਡੀਆ ਆਉਂਦੇ ਹੋ ਤਾਂ ਤੁਹਾਡੇ ਕੋਲ ਸੂਟ ਇਦਾਂ ਦੇ ਹੋਣ ਕਿ ਤੁਸੀਂ ਜਿਹੜਾ ਅੱਜ ਸੂਟ ਵੇਅਰ ਕੀਤਾ, ਕੱਲ ਨੂੰ ਤੁਹਾਨੂੰ ਇੱਕ ਹੋਰ ਤਰ੍ਹਾਂ ਦੀ ਐਕਸਾਈਟਮੈਂਟ ਹੋਵੇ ਕਿ ਅਸੀਂ ਕੱਲ ਜਿਹੜਾ ਸੂਟ ਵੇਅਰ ਕਰਨਾ ਉਹ ਇਸ ਤੋਂ ਵੀ ਜ਼ਿਆਦਾ ਸੋਹਣਾ। ਇਸ ਕਰਕੇ ਭੈਣਾਂ ਸਾਡੇ ਤੋਂ ਪਹਿਲਾਂ ਹੀ ਆਰਡਰ ਕਰ ਲੈਂਦੀਆਂ ਨੇ ਐਂਡ ਉਹਨਾਂ ਦੇ ਆਉਣ ਤੋਂ ਪਹਿਲਾਂ ਸਾਡੇ ਕੋਰੀਅਰ ਪਹੁੰਚ ਜਾਂਦੇ ਨੇ। ਜਦੋਂ ਆਉਂਦੀਆਂ ਨੇ ਸਾਨੂੰ ਮੈਸੇਜ ਕਰਦੇ ਨੇ ਕਿ ਅਮਨ, ਵਾਕਈ ਤੁਸੀਂ ਜਿਹੜੇ ਸੂਟ ਬਣਾ ਕੇ ਭੇਜੇ ਬਹੁਤ ਸੋਹਣੇ ਨੇ, ਔਰ ਸਾਨੂੰ ਹਰ ਕੋਈ ਪੁੱਛਦਾ। ਤੇ ਅੱਗੇ ਦੀ ਅੱਗੇ ਜਦੋਂ ਸਾਡੇ ਬਾਰੇ ਭੈਣਾਂ ਦੱਸਦੀਆਂ ਨੇ ਤਾਂ ਸਾਨੂੰ ਬੜੀ ਖੁਸ਼ੀ ਹੁੰਦੀ ਜਦੋਂ ਉਹਨਾਂ ਭੈਣਾਂ ਦੇ ਮੈਸੇਜ ਆਉਂਦੇ ਨੇ, ਫੋਨ ਆਉਂਦੇ ਨੇ ਕਿ ਅਸੀਂ ਤੁਹਾਡੇ ਸੂਟ ਵੇਅਰ ਕੀਤੇ ਹੋਏ ਦੇਖੇ ਸੀ, ਬਹੁਤ ਸੋਹਣੇ ਬਣੇ ਹੋਏ ਸੀ, ਤੇ thank you ਇੰਨਾ ਜ਼ਿਆਦਾ ਪਿਆਰ ਕਰਨ ਲਈ, ਇੰਨਾ ਜ਼ਿਆਦਾ ਟਰਸਟ ਕਰਨ ਲਈ। ਟਰਸਟ ਦੇ ਸਿਰ ਤੇ ਹੀ ਕੰਮ ਚੱਲਦਾ ਜੀ। ਦੇਖੋ ਕੋਈ ਵੀ ਇੰਨੀ ਦੂਰ ਬੈਠੇ ਤੁਸੀਂ ਸਾਨੂੰ ਆਰਡਰ ਦਿੰਦੇ ਹੋ, ਬਹੁਤ ਵਧੀਆ ਲੱਗਦਾ। ਤੇ ਕੋਸ਼ਿਸ਼ ਕਰਾਂਗੇ ਕਿ ਹਮੇਸ਼ਾ ਹੀ ਆਪਾਂ ਤੁਹਾਡੇ ਜਿਹੜਾ ਟਰਸਟ ਉੱਪਰ ਖਰੇ ਉਤਰੀਏ, ਤੁਹਾਡਾ ਕੰਮ ਜਿਹੜਾ ਇਮਾਨਦਾਰੀ ਨਾਲ ਕਰਕੇ ਦਿੰਦੇ ਰਹੀਏ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, please like, share and channel ਨੂੰ ਜਰੂਰ ਸਬਸਕ੍ਰਾਈਬ ਕਰੋ। ਜਦੋਂ ਤੁਸੀਂ ਚੈਨਲ ਨਹੀਂ ਸਬਸਕ੍ਰਾਈਬ ਕਰਦੇ, ਤੁਹਾਡੇ ਕੋਲ ਵੀਡੀਓ ਟਾਈਮ ਨਾਲ ਨਹੀਂ ਪਹੁੰਚਦੀ, ਠੀਕ ਹੈ ਜੀ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਜਦੋਂ ਵੀ ਆਪਾਂ ਕੋਈ ਵੀਡੀਓ ਅਪਲੋਡ ਕਰਦੇ ਹਾਂ ਤਾਂ ਤੁਹਾਡੇ ਕੋਲ ਰਾਈਟ ਅਵੇ ਮੈਸੇਜ ਆਵੇ ਕਿ ਆਪਾਂ ਜਿਹੜੀ ਵੀਡੀਓ ਅਪਲੋਡ ਕਰ ਦਿੱਤੀ ਹੈ। ਤੇ ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।